ਕੁਝ ਦਿਨ ਪਹਿਲਾਂ ਮੂਸੇ ਹਵੇਲੀ 'ਚ ਸੀਸੀਟੀਵੀ ਹੱਬ ਅਹਿਮਦਗੜ੍ਹ ਵਾਲਾ ਵੀਰ ਕੈਮਰੇ ਲਗਾ ਕੇ ਗਿਆ ਸੀ ਤੇ ਅੱਜ ਕੈਮਰਿਆਂ ਦੀ ਕੁਝ ਸੈਟਿੰਗ ਕਰਨ ਉਸ ਨੂੰ ਫਿਰ ਮੂਸੇ ਹਵੇਲੀ ਆਉਣਾ ਪਿਆ। ਮੂਸੇ ਹਵੇਲੀ ਆ ਨਿੱਕੇ ਸਿੱਧੂ ਨਾਲ ਜੋ ਉਸਨੇ ਸਮਾਂ ਬਤੀਤ ਕੀਤਾ, ਉਸ ਦੀ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਦੱਸਿਆ ਕਿ ਨਿੱਕਾ ਸਿੱਧੂ ਮੋਬਾਈਲ ਤੇ ਰੀਲਾਂ ਦੇਖ ਰਿਹਾ ਸੀ ਤੇ ਜਦੋਂ ਨਿੱਕਾ ਸਿੱਧੂ ਸਿੱਧੂ ਮੂਸੇਵਾਲੇ ਦੇ ਗੀਤ ਵਾਲੀ ਰੀਲ ਦੇਖਦਾ ਸੀ ਤਾਂ ਉਹ ਨੱਚਣ ਲੱਗ ਜਾਂਦਾ ਸੀ ਤੇ ਜਦੋਂ ਕਿਸੇ ਹੋਰ ਗੀਤ ਦੀ ਰੀਲ ਆਉਂਦੀ ਸੀ ਤਾਂ ਉਹ ਫਿਰ ਨਹੀਂ ਨੱਚਦਾ ਸੀ। ਕੈਮਰਿਆਂ ਵਾਲਾ ਵੀਰ ਇਸ ਗੱਲ ਤੋਂ ਹੈਰਾਨ ਸੀ ਕਿ ਇਸ ਨਿੱਕੇ ਬੱਚੇ ਨੂੰ ਅਜੇ ਕੀ ਪਤਾ ਕਿ ਇਹ ਮੇਰਾ ਕੌਣ ਹੈ, ਪਰ ਫਿਰ ਵੀ ਖੂਨ ਦੇ ਰਿਸ਼ਤੇ ਦੀ ਖਿੱਚ ਹੀ ਐਸੀ ਹੈ ਕਿ ਨਿੱਕਾ ਸਿੱਧੂ ਆਪਣੇ ਵੱਡੇ ਭਰਾ ਸਿੱਧੂ ਮੂਸੇਵਾਲੇ ਦੇ ਗੀਤਾਂ ਤੇ ਹੀ ਨੱਚਦਾ ਸੀ।
ਬਾਈ ਜੀ, ਖੂਨ ਦਾ ਰਿਸ਼ਤਾ ਖੂਨ ਦਾ ਰਿਸ਼ਤਾ ਹੀ ਹੁੰਦਾ। ਕੰਮ ਕਰਨ ਗਿਆ ਸੀ ਹਵੇਲੀ 'ਚ, ਜਿਵੇਂ ਸਭ ਨੂੰ ਪਤਾ ਵੀ ਆਪਾਂ ਸੀਸੀਟੀਵੀ ਦਾ ਕੰਮ ਕੀਤਾ ਵਾ, ਤੇ ਅਚਾਨਕ ਹੀ ਜਦੋਂ ਮੈਂ ਦੇਖਿਆ ਵੀ ਛੋਟਾ ਸਿੱਧੂ ਰੀਲਾਂ ਤੇ ਨੱਚ ਰਿਹਾ ਵਾ, ਤੇ ਮੈਂ ਜਦੋਂ ਕੋਲੇ ਗਿਆ, ਮੈਂ ਕਿਹਾ ਦੇਖਦਾ ਵੀ ਇਹ ਕੀ ਕਰ ਕੀ ਰਿਹਾ ਉਹ। ਤਾਂ ਯਕੀਨ ਮੰਨਿਓ, ਹੋਰ ਕਈ ਰੀਲਾਂ ਮੈਂ ਦੇਖੀਆਂ, ਫਿਰ ਮੈਂ ਤਾਂ ਹੀ ਵੀਡੀਓ ਬਣਾਈ ਇਹ। ਜਦੋਂ ਮੈਂ ਹੋਰ ਰੀਲਾਂ ਦੇਖੀਆਂ ਤੇ ਹੋਰ ਰੀਲਾਂ ਤੇ ਛੋਟਾ ਸਿੱਧੂ ਨਹੀਂ ਨੱਚ ਰਿਹਾ ਸੀ ਗਾਣੇ ਤੇ ਕਿਸੇ ਤੇ ਵੀ। ਜਦੋਂ ਬਾਈ ਦਾ ਗਾਣਾ ਆਉਂਦਾ ਸੀ, ਤੁਸੀਂ ਯਕੀਨ ਮੰਨਿਓ, ਲੈ ਹੁਣ ਤੁਸੀਂ ਵੀਡੀਓ ਵੀਡੀਓ ਆਪ ਹੀ ਅੱਗੇ ਦੇਖ ਲਿਓ, ਮੈਂ ਪਲੇ ਕਰਨ ਲੱਗਿਆ ਪ੍ਰੋਪਰ, ਲੈ ਚੈੱਕ ਕਰਿਓ।